ਹਾਂਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਚੌਥੀ ਕਾਊਂਸਲਿੰਗ ਆ ਚੁੱਕੀ ਹੈ ਤੇ ਕਿਹੜੇ ਕਿਹੜੇ ਬੱਚਿਆਂ ਨੂੰ ਬੁਲਾਇਆ ਗਿਆ, ਜਿਹਦੇ ਵਿੱਚ ਮੇਲ ਕੈਟਾਗਰੀ ਲੜਕਿਆਂ ਦੇ ਲਈ ਹੈ, ਇਹ ਸਾਰੀ ਆਪਾਂ ਦੇਖੀਏ ਸੂਚੀ ਕਿੱਥੋਂ ਤੱਕ ਕਿੱਥੋਂ ਤੱਕ ਬੁਲਾਇਆ ਗਿਆ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪ੍ਰਦਾਨ ਕੀਤੀ ਜਾਂਦੀ ਹੈ। ਮਨਮੀਤ ਸਿੰਘ ਆ ਜੀ ਪਹਿਲਾਂ, 137 ਓਪਨ ਕੈਟਾਗਰੀ ਨੂੰ ਬੁਲਾਇਆ ਗਿਆ। ਓਪਨ ਤੋਂ ਭਾਵ ਹੈ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ। ਸੋ ਸਾਰਿਆਂ ਨੂੰ ਮੌਕਾ ਦੇ ਦਿੱਤਾ ਗਿਆ। ਸਾਹਿਲ ਸਿੰਘ 130, 29, 27, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੋਂ ਮੈਂ ਲਗਾਤਾਰ ਚਲਾ ਦਿਆਂਗੇ ਤੇ ਇਸ ਤਰੀਕੇ ਦੇ ਨਾਲ 160, 7, 6, 5, 4 ਵਾਲੇ ਜਿੱਥੇ ਵੀ ਤੁਹਾਡਾ ਹੋਇਆ, ਇਹਨੂੰ ਪੌਜ਼ ਕਰਕੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ। ਸੋ ਅੱਗੇ ਵਧੀਏ, ਕਾਫੀ ਲੰਬੇ ਸਮੇਂ ਤੋਂ ਵਿਦਿਆਰਥੀ ਇੰਤਜ਼ਾਰ ਕਰ ਰਹੇ ਸੀ। 95 ਨੰਬਰ ਵਾਲੇ, 94 ਵਾਲੇ, 93 ਵਾਲੇ, 92 ਵਾਲੇ। ਆਓ ਅੱਗੇ ਦੇਖਦੇ ਹਾਂ, 91 ਵਾਲੇ, 90 ਵਾਲੇ, 89 ਤੱਕ, 88 ਕਿੱਥੋਂ ਤੱਕ ਮੈਰਿਟ ਜਾ ਕੇ ਰੁਕੇਗੀ। 88 ਵਾਲੇ ਬਹੁਤ ਕਾਫੀ ਹੈ, 87 ਵਾਲੇ ਬੱਚੇ ਕਾਫੀ ਨੇਗੇ, 86 ਤੇ ਆ ਚੁੱਕੀ ਹੈ ਜੀ, 85, 84, 84, 83। ਲਗਾਤਾਰਤਾ ਦੇ ਵਿੱਚ ਆਪਾਂ ਇਹਨੂੰ ਅੱਗੇ ਲੈ ਕੇ ਜਾਂਦੇ ਹਾਂ ਤਾਂ ਕਿ ਤੁਹਾਨੂੰ ਜਾਣਕਾਰੀ ਪ੍ਰਦਾਨ ਹੋ ਜੇ। 81 ਵਾਲੇ ਵੀ, 80 ਤੇ ਆ ਗਈ ਜੀ, 79 ਅੱਗੇ ਹੈ, 79 ਤੋਂ ਬਾਅਦ 78, 78 ਵਾਲੇ ਬੱਚੇ ਹੈ ਜੀ, 77 ਵਾਲੇ ਜੀ, 77 ਵਾਲੇ ਕਾਫੀ ਹੈ ਜੀ, ਇੱਥੇ ਦੇਖਣ ਨੂੰ ਮਿਲ ਰਹੇ ਨੇਗੇ 77 ਵਾਲੇ ਬੱਚੇ, 76 ਵਾਲੇ, 76, 75 ਵਾਲੇ ਜੀ, 75 ਵਾਲੇ। ਇਸ ਤੋਂ ਇਲਾਵਾ ਹੈ 74 ਵਾਲੇ, ਕਾਫੀ ਬੱਚੇ ਨੇ 74 ਵਾਲੇ ਵੀ ਦੇਖੋ ਤੁਸੀਂ, 73 ਵਾਲੇ, 73 ਵਾਲੇ ਵੀ ਬਹੁਤ ਜ਼ਿਆਦਾ ਨੇ ਜੀ, 72 ਵਾਲੇ। ਥੋੜ੍ਹਾ ਜਿਹਾ ਰਫਤਾਰ ਨੂੰ ਵਧਾਉਣੇ ਆ ਕਿਉਂਕਿ 197 ਪੇਜਾਂ ਦੀ ਫਾਈਲ ਆ ਇਹ, ਟਾਈਮ ਲੱਗ ਜਾਣਾਗਾ। 71 ਨੰਬਰ, 70, 70 ਤੋਂ ਬਾਅਦ ਮੈਰਿਟ ਆਉਂਦੀ ਹੋਈ ਹੇਠਾਂ 69 ਤੇ 69, ਫਿਰ ਵੇਖਦੇ ਹਾਂ ਅੱਗੇ 68। ਸੋ ਇਹ ਵੀ ਦੱਸ ਦਈਏ ਜਿਹੜੀ ਲਾਸਟ ਕਾਊਂਸਲਿੰਗ ਆ, ਇਸ ਤੋਂ ਬਾਅਦ ਕੋਈ ਵੀ ਕਾਊਂਸਲਿੰਗ ਨਹੀਂ ਹੋਏਗੀ। ਲਗਭਗ ਇਹਦੇ ਵਿੱਚ ਸਾਰੇ ਬੱਚੇ ਜੋ ਐਲੀਜੀਬਲ ਸੀਗੇ, ਐਲੀਜੀਬਲ ਤੋਂ ਭਾਵ ਜਿਨ੍ਹਾਂ ਦੇ 53 ਨੰਬਰ ਆਏ ਸੀ ਤੇ ਸਾਰੀਆਂ ਕੰਡੀਸ਼ਨਾਂ ਪੂਰੀਆਂ ਕਰਦੇ ਸੀਗੇ ਤੇ ਉਹਨਾਂ ਦੇ ਰਿਜ਼ਲਟ ਦੇ ਵਿੱਚ ਕੁਆਲੀਫਾਈਡ ਲਿਖਿਆ ਆਇਆ ਸੀਗਾ, ਸਭ ਨੂੰ ਮੌਕਾ ਜਿਹੜਾ ਪ੍ਰਦਾਨ ਕਰ ਦਿੱਤਾ ਗਿਆ ਜੀ। ਦੇਖ ਸਕਦੇ ਹੋ ਤੁਸੀਂ ਅੱਗੇ ਕਿਸ ਤਰ੍ਹਾਂ ਦੇ ਨਾਲ ਮੈਰਿਟ ਹੇਠਾਂ ਆਉਂਦੀ ਹੋਈ 66 ਦੇ ਉੱਪਰ, 66 ਦੇ ਉੱਪਰ ਲੜਕਿਆਂ ਦੀ ਮੈਰਿਟ ਦਿਖਾ ਰਿਹਾ ਤੁਹਾਨੂੰ ਅਸੀਂ 65 ਦੇ ਉੱਪਰ, 65 ਤੋਂ ਬਾਅਦ ਹੈ 64, 64 ਦੇ ਦੇਖੋ ਜੀ ਅੱਗੇ ਹੈ ਕਿੱਥੇ ਜਾ ਕੇ ਰੁਕਦੀ ਆਪਾਂ 63। 62 ਵਾਲੇ ਕਾਫੀ ਹੈ ਜੀ, ਥੋੜ੍ਹਾ ਜਿਹਾ ਤੇਜ਼ ਕਰਦੇ ਹਾਂ ਆਪਾਂ ਇਸ ਨੂੰ, ਜ਼ਿਆਦਾ ਟਾਈਮ ਲੱਗ ਜਾਏਗਾ। 62 ਵਾਲੇ ਦੇਖੋ, 61 ਵਾਲੇ ਕਾਫੀ ਨੇ, 61 ਵਾਲੇ ਬਹੁਤ ਜ਼ਿਆਦਾ ਜੀ, ਕਾਫੀ ਬੱਚਿਆਂ ਦੇ 61 ਨੰਬਰ ਆਏ ਨੇ, ਤੁਸੀਂ ਇਹਦੇ ਉੱਪਰੋਂ ਵੇਖ ਸਕਦੇ ਹੋ ਸਕਰੀਨ ਤੋਂ। ਲਗਾਤਾਰਤਾ ਦੇ ਵਿੱਚ ਜਿਹੜੀ ਆਪਾਂ ਇਹ ਚੱਲ ਰਹੀ ਆ, 60 ਵਾਲੇ ਵੀ ਕਾਫੀ ਨੇ ਜੀ ਦੇਖੋ। ਇਸ ਤੋਂ ਇਲਾਵਾ 60 ਵਾਲੇ ਤਾਂ ਬਹੁਤ ਜ਼ਿਆਦਾ ਬੱਚੇ ਨੇਗੇ। 59 ਵਾਲੇ ਜੀ, 59 ਵਾਲੇ ਕਾਫੀ ਆ, ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ। ਅੱਗੇ ਹੈ 58 ਵਾਲੇ ਵੀ ਕਾਫੀ ਹੈ ਜੀ, 58 ਵਾਲੇ ਦੇਖੋ ਤੁਸੀਂ ਕਿੰਨੀ ਗਿਣਤੀ ਦੇ ਵਿੱਚ ਨੇਗੇ। ਅੱਗੇ ਦੇਖ ਰਹੇ ਹੋ ਤੁਸੀਂ 57 ਵਾਲੇ ਕਾਫੀ ਨੇ ਜੀ, 57 ਵਾਲੇ ਬੱਚੇ ਆ ਜਿਹੜੇ। ਅੱਗੇ ਵੇਖ ਰਹੇ ਹੋ ਤੁਸੀਂ ਕਾਫੀ ਨੇ 56 ਵਾਲੇ ਅੱਗੇ ਜੀ, 56 ਵਾਲੇ ਕਾਫੀ ਬੱਚੇ ਨੇਗੇ, 56 ਵਾਲੇ, 55 ਵਾਲੇ ਕਾਫੀ ਬੱਚੇ ਆ ਜੀ। 55 ਵਾਲੇ ਵੀ ਦੇਖੋ ਤੁਸੀਂ ਨਿਰੰਤਰਤਾ ਦੇ ਵਿੱਚ। 54 ਵਾਲੇ, 54 ਵਾਲੇ ਕਾਫੀ ਬੱਚੇ ਆ ਜੀ। 53, ਲਾਸਟ 53 ਵਾਲੇ ਜੀ, 53 ਨੰਬਰ ਤੋਂ ਘੱਟ ਤਾਂ ਕਿਸੇ ਦੇ ਹੋਣੇ ਨਹੀਂ ਚਾਹੀਦੇ, ਉਹੀ ਬੱਚੇ ਕੁਆਲੀਫਾਈਡ ਨੇਗੇ। ਸੋ ਵੱਧ ਤੋਂ ਵੱਧ ਇਸ ਜਾਣਕਾਰੀ ਨੂੰ ਆਪਾਂ ਅੱਗੇ ਬੱਚਿਆਂ ਤੱਕ ਪਹੁੰਚਾਈਏ। ਚੈਨਲ ਨਾਲ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਕਰ ਲਓ, ਹਰ ਤਰ੍ਹਾਂ ਦੀ ਸਟੀਕ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਹੈ। ਵੱਧ ਤੋਂ ਵੱਧ ਆਪਾਂ ਬੱਚਿਆਂ ਕੋਲੇ ਵੀਡੀਓ ਭੇਜੀਏ ਤਾਂ ਕਿ ਆਪਣੀ ਸਹੀ ਟਾਈਮ 'ਤੇ ਕਾਊਂਸਲਿੰਗ ਕਰਾ ਸਕਣ। ਮਿਤੀ 4/8 ਨੂੰ ਹੋਣ ਜਾ ਰਹੀ ਹੈ ਜਿਹੜੀ ਕਾਊਂਸਲਿੰਗ ਇਹ, ਤੇ ਇਸ ਸੰਬੰਧੀ ਆਪਣੇ ਡਾਕੂਮੈਂਟ ਜੀ ਤਿਆਰ ਰੱਖੋ। ਧੰਨਵਾਦ।